मुझे रास आ गया है तेरे दर पे सर झुकाना, तुझे मिल गया पुजारी। ਵੈਸੇ ਮੇਰੇ ਵਾਸਤੇ ਤੇ ਸਾਰੇ ਜਿੰਨੇ ਵੀ ਕਲਾਕਾਰ ਆ, ਸਾਰੇ ਪੂਜਣ ਵਾਲੇ ਹੀ ਆ ਜੀ।
ਹਾਂਜੀ
ਕੋਈ ਵੀ ਕਲਾਕਾਰ ਮਾੜਾ ਨਹੀਂ ਆ।
ਹਾਂਜੀ
ਔਰ ਜਿੰਨੇ ਵੀ ਫਿਲਮੀ ਇੰਡਸਟਰੀ 'ਚ ਗਾਉਂਦੇ ਆ, ਮੁਹੰਮਦ ਰਫੀ ਸਾਹਿਬ, ਲਤਾ ਮੰਗੇਸ਼ਕਰ, ਆਸ਼ਾ ਭੋਸਲੇ, ਮੁਕੇਸ਼, ਮੰਨਾ ਡੇ, ਹੋਰ ਵੀ ਬਹੁਤ ਸਾਰੇ ਕਲਾਕਾਰ ਆ।
ਹਾਂਜੀ
ਕਿਆ ਕਮਾਲ ਹੈ ਜੀ, ਉਹਨਾਂ ਵਰਗਾ ਤਾਂ ਅਸੀਂ ਕਦੀ ਗਾ ਹੀ ਨਹੀਂ ਸਕਦੇ। ਮਨ ਡੋਲੇ ਮੇਰਾ ਤਨ ਡੋਲੇ, ਮੇਰੇ ਦਿਲ ਕਾ ਗਿਆ ਕਰਾਰ ਰੇ, ਕੌਣ ਬਜਾਏ ਬਾਂਸੁਰੀਆਂ। ਜ਼ਿੰਦਗੀ ਜਿਹੜੀ ਹੈ, ਹੈ ਹੀ ਸੰਘਰਸ਼ ਆ।
ਹਾਂਜੀ ਹਾਂਜੀ
ਇਹ ਕੋਈ ਵੀ ਬੰਦਾ ਨਹੀਂ ਕਹਿ ਸਕਦਾ ਵੀ ਮੈਂ ਸੰਘਰਸ਼ ਨਹੀਂ ਕੀਤਾ।
ਬਿਲਕੁਲ ਜੀ।
ਕੋਈ ਥੋੜ੍ਹਾ ਵੱਧ ਕਰ ਲੈਂਦਾ, ਕੋਈ ਥੋੜ੍ਹਾ ਘੱਟ ਕਰ ਲੈਂਦਾ। ਉਹ ਜਬ ਯਾਦ ਆਏ, ਬਹੁਤ ਯਾਦ ਆਏ।
ਸਤਿ ਸ਼੍ਰੀ ਅਕਾਲ ਦੋਸਤੋ, Rozana Prime News ਦੇਖ ਰਹੇ ਤੁਸੀਂ ਤੇ ਮੈਂ ਤੁਹਾਡਾ ਆਪਣਾ ਦਲਜੀਤ ਸਿੰਘ, ਤੇ ਵਾਜੇ ਦੇ ਉਸ ਉਸਤਾਦ ਦੇ ਨਾਲ ਮਿਲਾਉਣ ਜਾ ਰਿਹਾ ਹਾਂ ਜਿਨ੍ਹਾਂ ਦੇ ਸ਼ਾਗਿਰਦਾਂ ਨੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਧੁੰਮਾਂ ਪਾਈਆਂ। ਜੀ ਹਾਂ, ਨਿਰਮਲ, ਜਿਹੜਾ ਕਿ ਬਾਈ ਦੀਆਂ ਬਹੁਤ ਸਾਰੀਆਂ ਇੰਟਰਵਿਊਆਂ ਜਿਹੜੀਆਂ ਚੱਲੀਆਂ ਨੇ, ਦੋ ਆਵਾਜ਼ਾਂ ਵੀ ਕੱਢਦਾ। ਇਸ ਤੋਂ ਇਲਾਵਾ ਜੇ ਵਡਾਲੀ ਡੋਗਰਾ ਪਿੰਡ ਦੇ ਵਿੱਚ ਇੱਕ ਕਲਾਕਾਰ ਹੈ ਜਿਸ ਕੁੜੀ ਦਾ ਨਾਮ ਹੈ ਪਰਮ। ਜੀ ਹਾਂ, ਬਹੁਤ ਸਾਰੇ ਚੈਨਲਾਂ ਤੇ ਉਸ ਕੁੜੀ ਦੀ ਆਵਾਜ਼ ਨੇ ਧੁੰਮਾਂ ਪਾਈਆਂ ਤੇ ਉਹਨਾਂ ਦੇ ਉਸਤਾਦ ਜੀ ਕੌਣ ਨੇ, ਉਹ ਸਾਡੇ ਨਾਲ ਨੇ ਸਰਦਾਰ ਅਵਤਾਰ ਸਿੰਘ ਜੀ ਭੌਰ ਸਾਹਿਬ। ਤੇ ਭੌਰ ਸਾਹਿਬ, ਸਾਡੇ ਚੈਨਲ Rozana Prime News ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਮਿਹਰਬਾਨੀ ਜੀ।
ਭੌਰ ਸਾਹਿਬ, ਗੱਲਾਂ ਬਾਤਾਂ ਦਾ ਸਿਲਸਿਲਾ ਤੇ ਮੈਂ ਕਹਿੰਦਾ ਵੀ ਇਸੇ ਤਰ੍ਹਾਂ ਹੀ ਜਾਰੀ ਰਹਿਣਾ। ਮੈਂ ਚਾਹਾਂਗਾ ਕਿ ਸਭ ਤੋਂ ਪਹਿਲਾਂ ਕੁਝ ਸਾਡੇ ਦਰਸ਼ਕਾਂ ਨੂੰ ਸੁਣਾਇਆ ਜਾਵੇ ਜੀ।
ਠੀਕ ਹੈ ਜੀ।
ਹਾਂਜੀ।
ਪ੍ਰਭ ਕੀਜੈ ਕਿਰਪਾ ਨਿਧਾਨ, ਪ੍ਰਭ ਕੀਜੈ ਕਿਰਪਾ ਨਿਧਾਨ, ਪ੍ਰਭ ਕੀਜੈ ਕਿਰਪਾ ਨਿਧਾਨ, ਮੋਹਿ ਕਬ ਗਲ ਲਾਵੇਂਗੇ। ਮੋਹਿ ਕਬ ਗਲ ਲਾਵੇਂਗੇ, ਪ੍ਰਭ ਕੀਜੈ ਕਿਰਪਾ ਨਿਧਾਨ। ਹਉ ਤੁਮਰੀ ਕਰੂੰ ਨਿਤ ਆਸ।
ਕਹਿ ਸਕਦੇ ਹਾਂ ਵੀ ਇੰਨੀ ਪਿਆਰੀ ਜਿਹੜੀ ਆ ਭੌਰ ਸਾਹਿਬ ਦੀ ਆਵਾਜ਼ ਤੇ ਉਸਦੇ ਨਾਲ ਜਿਹੜਾ ਵਾਜਾ ਵੀ ਬਹੁਤ ਹੀ ਬੇਮਿਸਾਲ ਜਿਹੜਾ ਹੈ ਉਹ ਵਜਾਉਂਦੇ ਨੇ। ਭੌਰ ਸਾਹਿਬ, ਅਵਤਾਰ ਸਿੰਘ ਭੌਰ ਜੀ ਹੁਣਾਂ ਦੀ ਜਿਹੜੀ ਹੈ ਉਹ ਸ਼ੁਰੂਆਤ ਕਿਵੇਂ ਹੁੰਦੀ ਹੈ?
ਸ਼ੁਰੂਆਤ ਤੇ ਮੇਰਾ ਬਚਪਨ ਤੋਂ ਸ਼ੌਂਕ ਸੀ ਜੀ,
ਅੱਛਾ ਜੀ।
ਤੇ ਬਸ ਇਸ ਤਰ੍ਹਾਂ ਇੱਕ ਦਿਨ ਪਿੰਡ ਸਾਡੇ ਗੁਰਦੁਆਰੇ ਪਿੰਡ 'ਚ ਨਾ ਬਾਬਾ ਆਇਆ ਗੁਰਦੁਆਰੇ, ਉਹਦਾ ਛੋਟਾ ਜਿਹਾ ਮੁੰਡਾ ਢੋਲਕੀ ਵਜਾਉਂਦਾ ਹੁੰਦਾ ਸੀ।
ਹਾਂਜੀ। ਅੱਛਾ ਜੀ।
ਉਹਨੂੰ ਵੇਖ ਕੇ ਤੇ ਮੈਂ ਫਿਰ ਆਪਣੇ ਫਾਦਰ ਸਾਹਿਬ ਨੂੰ ਕਹਿ ਤਾ ਜੀ ਮੈਨੂੰ ਇੱਕ ਢੋਲਕੀ ਲੈ ਦਿਓ। ਉਹ ਕਹਿੰਦੀ ਆਪਣੇ ਕੋਲ ਵਾਜਾ ਢੋਲਕੀ ਹੈਗਾ ਜੀ, ਵਾਜਾ ਤਬਲਾ ਹੈਗਾ ਵਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਮੈਂ ਕਿੱਥੇ ਜੀ? ਇਹ ਫਲਾਣੀ ਜਗ੍ਹਾ 'ਤੇ ਪਿਆ ਜੀ। ਮੈਂ ਲੈ ਆਂਦਾ ਜੀ। ਮੈਂ ਫਿਰ ਸ਼ੁਰੂਆਤ ਕਰ ਲਈ ਆਪਣੀ।
ਅੱਛਾ ਜੀ।
ਫਿਰ ਉਹਨਾਂ ਮੈਨੂੰ ਕਿਹਾ ਕਰਨਾ ਜੀ ਉਸਤਾਦ ਧਾਰੋ।
ਹਾਂਜੀ।
ਫਿਰ ਮੈਂ ਆਪਣੇ ਉਸਤਾਦ ਜੀ ਸ੍ਰੀ ਇੰਦਰਿੰਦਰ ਸ਼ਰਮਾ ਜੀ, ਉਹਨਾਂ ਕੋਲ ਸ਼ਿਕਸ਼ਾ ਲਈ ਅਤੇ ਸ਼ੁਰੂਆਤ ਕੀਤੀ।
ਹਾਂਜੀ। ਹਾਂਜੀ।
ਬਸ ਇਸ ਤਰ੍ਹਾਂ ਹੀ ਮਹਾਰਾਜ ਦੀ ਕਿਰਪਾ ਹੁੰਦੀ ਗਈ ਤਾਂ ਆਪਾਂ ਸਿੱਖਦੇ ਗਏ, ਸਿੱਖਦੇ ਗਏ, ਸਿੱਖਦੇ ਗਏ।
ਹਾਂਜੀ।
ਹਾਲੇ ਵੀ ਸਿੱਖਣ ਰਹੇ ਹਾਂ ਜੀ,
ਹਾਂਜੀ। ਹਲੇ ਵੀ ਸਿੱਖ।
ਕਿਉਂਕਿ ਸੰਗੀਤ ਜਿਹੜਾ ਇਹ ਕਦੀ ਵੀ ਕੋਈ ਵੀ ਬੰਦਾ ਸੰਗੀਤ 'ਚ ਸੰਪੂਰਨ ਨਹੀਂ ਹੁੰਦਾ।
ਹਾਂਜੀ।
ਉਹ ਕਹਿੰਦਾ ਮੈਂ ਹਾਲੇ ਵੀ ਸਿੱਖ ਰਿਹਾ, ਤਾਂ ਮੈਂ ਵੀ ਸਿੱਖ ਹੀ ਰਿਹਾ ਹਾਲੇ, ਮੈਨੂੰ ਆਉਂਦਾ ਕੁਛ ਵੀ ਨਹੀਂ ਆ।
ਹਾਂਜੀ।
ਪਤਾ ਨਹੀਂ ਤੁਹਾਡੀ ਮਿਹਰਬਾਨੀ ਹੈ, ਤੁਸੀਂ ਮੈਨੂੰ ਪਸੰਦ ਕਰ ਲਿਆ ਵਾ, ਪਰ ਮੈਨੂੰ ਆਉਂਦਾ ਕੁਛ ਵੀ ਨਹੀਂ ਆ ਅਤੇ ਮੈਂ ਸਿੱਖ ਹੀ ਰਿਹਾ ਜੀ ਹਾਲੇ।
ਨਹੀਂ ਭੌਰ ਸਾਹਿਬ, ਇੱਕ ਸਵਾਲ ਇਹ ਵੀ ਜ਼ਰੂਰ ਕਰਨਾ ਚਾਹਾਂਗਾ ਕਿ ਚੇਲੇ ਜਿੰਨੇ ਵੀ ਆ ਸਾਰੇ ਸੋਸ਼ਲ ਮੀਡੀਆ ਤੇ ਇੰਨੀ ਧਮਾਲ ਮਚਾਉਂਦੇ ਹੋਣ ਤੇ ਉਸਤਾਦ ਕੈਮਰੇ ਅੱਗੇ ਆਉਣ ਤੋਂ ਹੀ ਸੰਗੇ ਵੀ ਯਾਰ ਮੈਂ ਕੈਮਰੇ ਅੱਗੇ ਆਉਣ ਦਾ ਸ਼ੌਂਕ ਨਹੀਂ ਰੱਖਦਾ, ਪਰ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ, ਸਾਨੂੰ ਤੁਸੀਂ ਸਮਾਂ ਜ਼ਰੂਰ ਦਿੱਤਾ ਹੈ।
ਦੇਖੋ ਜੀ, ਮੈਂ ਤਾਂ ਚਾਹੁੰਦਾ ਜੀ ਮੈਂ ਇਸ ਤਰ੍ਹਾਂ ਹੀ ਰਵਾਂ, ਮਸ਼ਹੂਰੀ 'ਚ ਮੈਂ ਕੀ ਲੈਣਾ ਜੀ, ਮਸ਼ਹੂਰੀਆਂ ਦੇ ਵਿੱਚ ਮੈਂ ਕੁਛ ਨਹੀਂ ਹੈ ਨਾ।
ਹਾਂਜੀ ਹਾਂਜੀ। ਹਾਂਜੀ।
ਅਤੇ ਮੈਂ ਬਸ ਆਰਾਮ ਦੀ ਜ਼ਿੰਦਗੀ ਚਾਹੁੰਦੇ ਹਾਂ, ਮਹਾਰਾਜ ਰੋਟੀ ਦੇਈ ਜਾਵੇ, ਅਰਮਾਨ ਨਾਲ ਖਾਈ ਜਾਂਦੇ ਹਾਂ।
ਹਾਂਜੀ। ਹਾਂਜੀ।
ਕੀ ਲੈ ਕੇ ਨਾਲ ਜਾਣਾ ਕੁਛ ਆਪਾਂ?
ਬਿਲਕੁਲ ਜੀ, ਬਿਲਕੁਲ।
ਸੰਗੀਤ ਸਿੱਖਿਆ ਆਪਣੇ ਮਨ ਦੀ ਖੁਸ਼ੀ ਵਾਸਤੇ।
ਹਾਂਜੀ।
ਹੁਣ ਜਿਹਨੂੰ ਚੰਗਾ ਲੱਗਦਾ ਮੇਰੇ ਕੋਲ ਆਉਂਦਾ ਵਾ, ਮੈਨੂੰ ਸਿਖਾਓ ਜੀ, ਮੈਨੂੰ ਚੰਗਾ ਲੱਗਦਾ। ਸਿੱਖ ਭਾਈ ਤੂੰ ਵੀ ਸਿੱਖ, ਮਿਹਨਤ ਕਰ, ਮਿਹਨਤ ਕਰਨੀ ਪੈਂਦੀ ਆ, ਮਿਹਨਤ ਤੋਂ ਬਗੈਰ ਨਹੀਂ ਆ।
ਅੱਛਾ। ਹਾਂਜੀ। ਅੱਛਾ।
ਮੈਨੂੰ ਪਤਾ ਜਿਸ ਤਰ੍ਹਾਂ ਮੈਂ ਮਿਹਨਤ ਕੀਤੀ ਹੈ ਨਾ, ਮੈਂ ਰੋਟੀ ਪਾਣੀ ਕੁਛ ਵੀ ਮੈਨੂੰ ਹੋਸ਼ ਨਹੀਂ ਹੁੰਦੀ, ਵਾਜਾ ਵਜਾਓ ਜੀ, ਵਾਜਾ ਵਜਾਓ, ਲਗਾਤਾਰ ਵਾਜਾ ਵਜਾਈ ਜਾਣਾ।
ਅੱਛਾ ਜੀ। ਵਾਜਾ ਵਜਾਓ।
ਘਰਦਿਆਂ ਆਵਾਜ਼ ਮਾਰਨੀ ਆ, ਰੋਟੀ ਖਾ ਲਾ, ਖਾ ਲੈਣੀ, ਫਿਰ ਵਾਜਾ ਫੜਨਾ।
ਅੱਛਾ ਜੀ। ਅੱਛਾ ਜੀ।
ਲੋਕੀ ਮੈਨੂੰ ਕਹਿੰਦੇ ਹੁੰਦੇ ਸੀ ਯਾਰ ਇਹ ਸ਼ਦਾਈ ਹੋ ਗਿਆ ਵਾ, ਕਹਿੰਦੇ ਹੁੰਦੇ ਸੀ ਲੋਕੀ ਮੈਨੂੰ,
ਅੱਛਾ ਜੀ। ਕਹਿੰਦੇ ਹੁੰਦੇ ਸੀ ਸ਼ਦਾਈ।
ਪਰ ਸ਼ੌਂਕ ਸੀ ਮੈਨੂੰ, ਦਿਨੇ ਕੰਮ ਕਰਨਾ, ਰਾਤ ਨੂੰ ਵਾਜਾ ਵਜਾਉਣਾ, ਲੋਹੇ ਦਾ ਕੰਮ ਸੀ ਸਾਡਾ।
ਅੱਜ ਕੱਲ੍ਹ ਦੀ ਜੇ ਗੱਲ ਕੀਤੀ ਜਾਵੇ ਭੌਰ ਸਾਹਿਬ, ਕੋਈ ਵੀ ਪ੍ਰੋਫੈਸ਼ਨ ਹੁੰਦਾ ਨਾ, ਤਾਂ ਕੋਈ ਨਵਾਂ ਤੁਹਾਡੇ ਕੋਲ ਕੋਈ ਚੇਲਾ ਆਉਂਦਾ ਨਾ, ਤੇ ਬਹੁਤ ਸਾਰੇ ਜਿਹੜੇ ਉਸਤਾਦ ਉਹਨਾਂ ਦੇ ਮਨ 'ਚ ਹੁੰਦਾ ਯਾਰ ਮੇਰੇ ਤੋਂ ਅੱਗੇ ਨਾ ਲੰਘ ਜਾਵੇ, ਜਾਂ ਵੀ ਕੋਈ ਵੀ ਕੋਈ ਜੇ ਸਮੇਂ ਦੀ ਗੱਲ ਕੀਤੀ ਜਾਵੇ ਤੁਹਾਡੇ ਕੋਲ ਆਉਂਦੇ ਨੇ, ਤੁਸੀਂ ਜੋ ਕੁਝ ਵੀ ਤੁਹਾਡੇ ਕੋਲ ਹੈਗਾ ਤੁਸੀਂ ਆਪਣੇ ਚੇਲਿਆਂ ਦੇ ਅੱਗੇ ਖੋਲ੍ਹ ਦਿੰਦੇ ਹੋ ਵੀ ਆਹ ਲਓ ਜੋ ਵੀ ਹੈ ਮੇਰੇ ਕੋਲ, ਤੁਸੀਂ ਉਹ ਸਿੱਖ ਸਕਦੇ। ਕੀ ਇਸ 'ਤੇ?
ਬਿਲਕੁਲ, ਇਹ ਤਾਂ ਮੇਰੀ ਵੈਸੇ ਆਦਤ ਹੀ ਆ ਕਿ ਮੈਂ ਲੁਕਾ ਨਹੀਂ ਰੱਖਣਾ ਚਾਹੁੰਦਾ ਕਿ ਜੋ ਮੈਂ ਸਿੱਖਿਆ, ਜੋ ਮੇਰੇ ਗੁਰੂਆਂ ਨੇ ਮੈਨੂੰ ਦਿੱਤਾ ਵਾ, ਅਤੇ ਮੈਂ ਚਾਹੁੰਦਾ ਵੀ ਉਹ ਵੀ ਉਹਨਾਂ ਕੋਲ ਚਲ ਜੇ।
ਹਾਂਜੀ। ਹਾਂਜੀ।
ਜੇ ਮੇਰੀਆਂ ਕਾਪੀਆਂ ਕਿਤਾਬਾਂ 'ਚ ਬੰਦ ਪਿਆ ਰਿਹਾ, ਉਹ ਤਾਂ ਸਿਉਂਕ ਨੇ ਖਾ ਜਾਣੀਆਂ।
ਸਹੀ ਗੱਲ ਜੀ।
ਅਤੇ ਜੇ ਕਿਸੇ ਕੋਲ ਚਲ ਜੂਗਾ, ਗੁਣ ਗਾ ਲੂਗਾ ਮਹਾਰਾਜ ਦੇ, ਉਹਦਾ ਮਨ ਠੰਡਾ ਹੋ ਜਾਊਗਾ, ਖੁਸ਼ੀ ਮਿਲੂਗੀ ਉਹਨੂੰ, ਸੁਣਨ ਵਾਲੇ ਵੀ ਉਹਨੂੰ ਕੁਛ ਸੁਣਨਗੇ।
ਹਾਂਜੀ।
ਇਹ 'ਚ ਕੋਈ ਮਾੜੀ ਗੱਲ ਤਾਂ ਨਹੀਂ ਹੈਗੀ।
ਹਾਂਜੀ।
ਅਤੇ ਇਸ ਕਰਕੇ ਮੈਂ ਕਹਿੰਦਾ ਯਾਰ ਸਿੱਖੋ ਯਾਰ, ਲੈ ਲਓ, ਬਾਕੀ ਉਹਨਾਂ ਦੀ ਹਿੰਮਤ ਆ, ਉਹਨਾਂ ਦੀ ਹਿੰਮਤ ਆ।
ਹਿੰਮਤ ਹੈ। ਭੌਰ ਸਾਹਿਬ, ਮੈਂ ਚਾਹਾਂਗਾ ਕਿ ਹੁਣ ਇੱਕ ਵਾਰ ਉਹ ਸੁਣਾਇਆ ਜਾਵੇ, ਬੜੇ ਪਿਆਰੇ ਬੋਲ ਨੇ ਤੁਹਾਡੇ, ਮੁਝੇ ਰਾਸ ਆ ਗਿਆ ਹੈ ਤੇਰੇ ਦਰ ਪੇ ਸਿਰ ਝੁਕਾਨਾ, ਤਾਂ ਉਹ ਆਪਾਂ ਹੁਣ ਭੌਰ ਸਾਹਿਬ ਜੀ ਹੁਣਾਂ ਦੇ ਕੋਲੋਂ ਵਾਜੇ ਤੇ ਸੁਣਦੇ ਹਾਂ। ਹਾਂਜੀ ਭੌਰ ਸਾਹਿਬ।
ਮੁਝੇ ਰਾਸ ਆ ਗਿਆ ਹੈ, ਮੁਝੇ ਰਾਸ ਆ ਗਿਆ ਹੈ, ਤੇਰੇ ਦਰ ਪੇ ਸਰ ਝੁਕਾਨਾ, ਮੁਝੇ ਰਾਸ ਆ ਗਿਆ ਹੈ, ਤੇਰੇ ਦਰ ਪੇ ਸਰ ਝੁਕਾਨਾ, ਮੁਝੇ ਰਾਸ ਆ ਗਿਆ ਹੈ, ਤੇਰੇ ਦਰ ਪੇ ਸਰ ਝੁਕਾਨਾ, ਮੁਝੇ ਰਾਸ ਆ ਗਿਆ ਹੈ, ਤੇਰੇ ਦਰ ਪੇ ਸਰ ਝੁਕਾਨਾ, ਤੁਝੇ ਮਿਲ ਗਿਆ ਪੁਜਾਰੀ, ਤੁਝੇ ਮਿਲ ਗਿਆ ਪੁਜਾਰੀ, ਮੁਝੇ ਮਿਲ ਗਿਆ ਠਿਕਾਣਾ, ਮੁਝੇ ਰਾਸ ਆ ਗਿਆ ਹੈ, ਤੇਰੇ ਦਰ ਪੇ ਸਰ ਝੁਕਾਨਾ, ਮੁਝੇ ਰਾਸ ਆ ਗਿਆ ਹੈ, ਤੇਰੇ ਦਰ ਪੇ ਸਰ ਝੁਕਾਨਾ। ये सर वो सर नहीं है, कभी रख दूं कभी उठा लूं, ये सर वो सर नहीं है। कभी रख दूं कभी उठा लूं, सर रख दिया है मैंने, सर रख दिया है मैंने। आता नहीं उठाना मुझे रास आ गया है, तेरे दर पे सर झुकाना मुझे रास आ गया है।
ਕਿਆ ਬਾਤ ਹੈ ਭੌਰ ਸਾਹਿਬ, ਬਹੁਤ ਪਿਆਰੀ ਆਵਾਜ਼। ਤੇ ਭੌਰ ਸਾਹਿਬ, ਬਚਪਨ ਦੇ ਵਿੱਚ ਜਦੋਂ ਤੁਸੀਂ ਸੰਗੀਤ ਵਾਲੀ ਲਾਈਨ ਦੇ ਪਾਸੇ ਆਏ ਜੇ ਤਾਂ ਕਿਹੜੇ ਪੁਰਾਣੇ ਗੀਤ ਜਿਹੜੇ ਆ ਤੁਸੀਂ, ਕਿਹੜੇ ਪੁਰਾਣੇ Song ਜਿਹੜੇ ਕਿਹੜੇ ਕਲਾਕਾਰ ਦੇ ਜਿਹੜੇ ਜ਼ਿਆਦਾ ਸੁਣਨੇ ਪਸੰਦ ਕਰਦੇ ਜੀ?
ਵੈਸੇ ਮੇਰੇ ਵਾਸਤੇ ਤਾਂ ਸਾਰੇ ਜਿੰਨੇ ਵੀ ਕਲਾਕਾਰ ਹੈ ਸਾਰੇ ਪੂਜਣ ਵਾਲੇ ਹੀ ਆ ਜੀ, ਕੋਈ ਵੀ ਕਲਾਕਾਰ ਮਾੜਾ ਨਹੀਂ ਆ।
ਹਾਂਜੀ ਹਾਂਜੀ
ਔਰ ਜਿੰਨੇ ਵੀ ਫਿਲਮੀ ਇੰਡਸਟਰੀ 'ਚ ਗਾਉਂਦੇ ਆ, ਮੁਹੰਮਦ ਰਫੀ ਸਾਹਿਬ, ਲਤਾ ਮੰਗੇਸ਼ਕਰ, ਆਸ਼ਾ ਭੋਸਲੇ, ਮੁਕੇਸ਼, ਮੰਨਾ ਡੇ, ਹੋਰ ਵੀ ਬਹੁਤ ਸਾਰੇ ਕਲਾਕਾਰ ਆ।
ਹਾਂਜੀ।
ਕਿਆ ਕਮਾਲ ਹੈ ਜੀ, ਉਹਨਾਂ ਵਰਗਾ ਤਾਂ ਅਸੀਂ ਕਦੀ ਗਾ ਹੀ ਨਹੀਂ ਸਕਦੇ, ਪਹਿਲੀ ਗੱਲ ਹੈ।
ਅੱਛਾ ਜੀ। ਕਦੀ ਕੋਸ਼ਿਸ਼ ਕੀਤੀ ਹੋਵੇ?
ਪਰ ਉਹਨਾਂ ਵੱਲ ਵੇਖ ਵੇਖ ਕੇ ਹੀ ਸਿੱਖੀ ਜਾਚ,
ਅੱਛਾ ਜੀ। ਅੱਛਾ।
ਉਹਨਾਂ ਦੀਆਂ ਸੁਰਾਂ 'ਤੇ ਹੀ ਆਪਾਂ ਥੋੜ੍ਹੀ ਕੋਸ਼ਿਸ਼ ਕੀਤੀ ਆ ਵੀ ਕੁਛ ਆਨੰਦ ਲਿਆ ਵਾ, ਬਸ ਉਹ ਉਹੀ ਚੱਲ ਰਿਹਾ ਵਾ।
ਹਾਂਜੀ। ਭੌਰ ਸਾਹਿਬ, ਇਹ ਵੀ ਜ਼ਰੂਰ ਪੁੱਛਣਾ ਚਾਹਾਂਗਾ ਕਿ ਜਿਹੜੇ ਹੁਣ ਜਿਵੇਂ ਕੁੜੀ ਪਰਮ ਹੈ, ਉਹ ਵੀ ਤੁਹਾਡੇ ਕੋਲੋਂ ਹੀ ਸਿੱਖਦੀ ਹੈ ਭੈਣ, ਔਰ ਉਸਦਾ ਦੋ ਗੀਤ ਉਹਦੇ YouTube 'ਤੇ ਵੀ ਆ ਚੁੱਕੇ, ਤਾਂ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ ਜਦੋਂ ਆਪਣੇ ਜਿਹੜੇ ਤੁਹਾਡੇ ਕੋਲੋਂ ਕੋਈ ਸਿੱਖ ਕੇ ਤਾਂ ਉਸ ਮੁਕਾਮ ਤੱਕ ਪਹੁੰਚਦਾ ਹੈ?
ਵੇਖੋ ਖੁਸ਼ੀ ਤਾਂ ਵੇਖੋ ਜੀ ਸਾਰਿਆਂ ਨੂੰ ਹੁੰਦੀ ਹੈ, ਕੋਈ ਯਾਰ ਦੋਸਤ ਵੀ ਕੋਈ ਚੰਗਾ ਕੰਮ ਕਰ ਜੇ ਨਾ ਕਿਸੇ ਦਾ, ਉਹਨੂੰ ਵੀ ਆਪਣੇ ਯਾਰ ਦੋਸਤ 'ਤੇ ਮਾਣ ਆ ਜਾਂਦਾ ਵਾ, ਆਪਣੇ ਭੈਣ ਭਰਾ 'ਤੇ ਉਹਨੂੰ ਵੀ ਖੁਸ਼ੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਅਤੇ ਜੇ ਕੋਈ ਮੇਰੇ ਕੋਲ ਸਿੱਖ ਕੇ ਲੋਕ ਉਹਦੇ ਵੱਲ ਵੇਖ ਕੇ ਖੁਸ਼ ਹੁੰਦੇ ਆ ਤਾਂ ਮੈਨੂੰ ਵੀ ਖੁਸ਼ੀ ਹੋਊਗੀ, ਮੈਨੂੰ ਵੀ ਮਾਣ ਮਹਿਸੂਸ ਹੁੰਦਾ ਵੀ ਚਲੋ ਸ਼ੁਕਰ ਆ ਵੀ ਕੋਈ ਮੇਰੇ ਕੋਲ ਥੋੜ੍ਹਾ ਬਹੁਤ ਵੀ ਸਿੱਖ ਕੇ ਚਲ ਗਿਆ ਵਾ, ਇੰਨੇ ਨਾਲ ਹੀ ਲੋਕਾਂ ਨੂੰ ਅੱਖਾਂ 'ਤੇ ਬਿਠਾ ਲਿਆ ਵਾ।
ਹਾਂਜੀ।
ਮਿਹਰਬਾਨੀ ਹੈ ਦੁਨੀਆ ਦੀ, ਲੋਕਾਂ ਦੀ ਮਿਹਰਬਾਨੀ ਆ।
ਭੌਰ ਸਾਹਿਬ, ਤੁਸੀਂ ਜਿਹੜਾ ਮਿਊਜ਼ਿਕ ਦੇ ਵਿੱਚ ਹੀ ਪੜ੍ਹਾਈ ਵੀ ਮਿਊਜ਼ਿਕ ਦੇ ਵਿੱਚ ਹੀ ਕੀਤੀ ਹੈ ਜੀ?
ਹਾਂਜੀ, ਮੈਂ ਮਿਊਜ਼ਿਕ ਦੀ ਪੜ੍ਹਾਈ ਕੀਤੀ ਹੈ ਜੀ, ਪਰ ਇੰਨੀ ਨਹੀਂ ਕਰ ਸਕਿਆ ਜਿੰਨੀ ਮੈਂ ਚਾਹੁੰਦਾ ਸਾਂ।
ਹਾਂਜੀ।
ਜੋ ਮੈਂ ਸਿੱਖਣਾ ਚਾਹੁੰਦਾ ਸਾਂ ਉਹ ਮੇਰੇ ਕੋਲ ਘਰਾਂ ਦੀਆਂ ਮਜਬੂਰੀਆਂ ਸਮਝ ਲਓ, ਕਿਉਂਕਿ ਸਾਰੀ ਦਿਹਾੜੀ ਦਾ ਕੰਮ ਕਰਨਾ, ਲੋਹੇ ਨਾਲ ਘੁਲਣਾ,
ਲੋਹੇ ਨਾਲ ਕੋਲਾ। ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ।
ਅਤੇ ਲੋਹਾ ਸਾਰੀ ਦਿਹਾੜੀ ਕੰਮ ਕਰਕੇ ਅਤੇ ਬਾਅਦ 'ਚ ਇਹ ਲਾਈਨ ਵੱਖਰੀ ਵੱਖਰੀ ਸੰਗੀਤ ਦੀ, ਅਤੇ ਮੈਂ ਕੀ ਕਰ ਲੂੰਗਾ?
ਇਹ ਕਰਕੇ ਮੇਰੇ ਕੋਲ ਜੋ ਮੈਂ ਸਿੱਖਣਾ ਚਾਹੁੰਦਾ ਹਾਂ, ਉਹ ਮੇਰੇ ਕੋਲ ਸਿੱਖਿਆ ਨਹੀਂ ਗਿਆ। ਪਰ ਫਿਰ ਵੀ ਜਿੰਨਾ ਮਹਾਰਾਜ ਨੇ ਮੇਰੀ ਝੋਲੀ 'ਚ ਪਾ ਤਾ, ਮਹਾਰਾਜ ਦਾ ਧੰਨਵਾਦ ਆ। ਤੁਸੀਂ ਪਿਆਰ ਕਰਦੇ ਜੇ, ਸਾਰੇ ਪਿਆਰ ਕਰਦੇ ਆ, ਅਤੇ ਮੈਂ ਵੀ ਸਾਰਿਆਂ ਨਾਲ ਪਿਆਰ ਕਰਦਾ।
ਕਮਾਲ ਦੀ ਗੱਲ ਇਹ ਹੈ ਕਿ ਲੋਹੇ ਦਾ ਕੰਮ ਕਰਕੇ ਨਾਲ ਇਸ ਆਪਣੇ ਸ਼ੌਂਕ ਨੂੰ ਸਮਾਂ ਦਿੱਤਾ, ਔਰ ਸ਼ੌਂਕ ਨੂੰ ਸਮਾਂ ਦੇ ਕੇ ਵੀ ਜਿਸ ਮੁਕਾਮ ਤੇ ਅੱਜ ਭੌਰ ਸਾਹਿਬ ਤੁਸੀਂ ਜੋ ਜਿਹੜੀਆਂ ਚੀਜ਼ਾਂ ਵਾਜੇ 'ਚ ਤੁਸੀਂ ਵਜਾ ਕੇ ਗਾ ਲੈਂਦੇ ਹੋ ਵਾਜੇ ਤੇ, ਮੇਰੇ ਖਿਆਲ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਤਾਂ ਉਹਦਾ ਹਜੇ ਵੀ ਪਤਾ ਨਹੀਂ ਹੋਣਾ, ਇਹ ਵੀ ਕਹਿ ਸਕਦੇ ਆ ਜੀ।
ਨਹੀਂ ਜੀ, ਬਹੁਤ ਬਹੁਤ ਕਲਾਕਾਰ ਬੈਠੇ ਆ, ਬਹੁਤ ਬਹੁਤ ਅੱਛਾ ਵਾਜਾ ਵਜਾਉਣ ਵਾਲੇ ਬੈਠੇ।
ਹਾਂਜੀ
ਮੈਂ ਤਾਂ ਕੁਛ ਵੀ ਨਹੀਂ ਹੈਗਾ।
ਹਾਂਜੀ ਹਾਂਜੀ।
ਮੈਂ ਜੇ ਵੇਖਾਂ ਨਾ ਆਪਣੇ ਵੱਲ, ਮੈਂ ਕੁਛ ਵੀ ਨਹੀਂ ਹੈਗਾ। ਬਹੁਤ ਬਹੁਤ ਅੱਛੇ ਵਾ, ਬਹੁਤ ਬਹੁਤ ਗਾਉਣ ਵਾਲੇ ਆ, ਕਿੰਨੀਆਂ ਅੱਛੀਆਂ ਆਵਾਜ਼ਾਂ ਉਹਨਾਂ ਦੀਆਂ, ਬਹੁਤ ਵਧੀਆ ਗਾਉਂਦੇ ਆ
ਹਾਂਜੀ ਹਾਂਜੀ। ਮੈਂ ਮੈਂ ਚਾਹਾਂਗਾ ਹੁਣ ਹਿੰਦੀ ਸਾਡੇ ਦਰਸ਼ਕਾਂ ਨੂੰ ਜਿਹੜਾ ਹੈ, ਕਿਉਂਕਿ ਜਿਹੜੇ ਕਲਾਕਾਰਾਂ, ਬਹੁਤ ਸਾਰੇ ਕਲਾਕਾਰਾਂ ਦੇ ਤੁਸੀਂ ਨਾਮ ਲਏ ਸੀਗੇ, ਤੇ ਉਹਨਾਂ ਦੇ ਵਿੱਚੋਂ ਹੁਣ ਫਿਰ ਸਰਦਾਰ ਅਵਤਾਰ ਸਿੰਘ ਜੀ ਭੌਰ, ਕਿਉਂਕਿ ਦਰਸ਼ਕ ਸਾਡੇ ਨਾਲ ਬਣੇ ਨੇ, ਕੀ ਸੁਣਾਉਣਗੇ?
ਜੀ।
ਹਾਂਜੀ
ਕੋਈ ਦੇਖ ਲੈਂਦੇ ਜੀ ਕੋਈ ਗਾਣਾ ਥੋੜ੍ਹਾ। ਹਾਂ,
ਹਾਂਜੀ ਹਾਂਜੀ, ਆਉਣ ਦਿਓ ਜੀ।
वो जब याद आए बहुत याद ਆਏ।
ਕਿਆ ਬਾਤ ਹੈ। ਉਹ ਜਬ ਯਾਦ ਆਏ ਤੋ ਬਹੁਤ ਯਾਦ ਆਏ। ਇਹ ਪੁਰਾਣਾ ਹੀ ਗੀਤ ਸੀਗਾ ਜਿਹੜਾ ਭੌਰ ਸਾਹਿਬ ਨੇ ਸਾਂਝਾ ਕੀਤਾ। ਹਰ ਕਲਾਕਾਰ ਦੇ, ਹਰ ਇੱਕ ਵਿਅਕਤੀ ਦੇ ਜ਼ਿੰਦਗੀ ਦੇ ਬੜੇ ਸੰਘਰਸ਼ ਹੁੰਦੇ ਆ। ਸਰਦਾਰ ਅਵਤਾਰ ਸਿੰਘ ਜੀ ਭੌਰ ਕਿਹੜੇ ਸੰਘਰਸ਼ ਚੋਂ ਨਿਕਲ ਕੇ ਜਿਹੜਾ ਫਿਰ ਵੀ ਆਪਣੇ ਕੰਮ ਦੇ ਨਾਲ ਨਾਲ ਆਪਣਾ ਜਿਹੜਾ ਸ਼ੌਂਕ ਸੀ ਉਹਨੂੰ ਸਿੱਖਿਆ ਵੀ ਹੈ।
ਵੇਖੋ ਭਾਜੀ, ਜ਼ਿੰਦਗੀ ਜਿਹੜੀ ਹੈ ਹੈ ਹੀ ਸੰਘਰਸ਼ ਆ।
ਹਾਂਜੀ ਹਾਂਜੀ,
ਇਹ ਕੋਈ ਵੀ ਬੰਦਾ ਨਹੀਂ ਕਹਿ ਸਕਦਾ ਵੀ ਮੈਂ ਸੰਘਰਸ਼ ਨਹੀਂ ਕੀਤਾ।
ਬਿਲਕੁਲ ਜੀ।
ਕੋਈ ਥੋੜ੍ਹਾ ਵੱਧ ਕਰ ਲੈਂਦਾ, ਕੋਈ ਥੋੜ੍ਹਾ ਘੱਟ ਕਰ ਲੈਂਦਾ, ਕਰਦੇ ਸਾਰੇ ਸੰਘਰਸ਼ ਹੀ ਆ।
ਹਾਂਜੀ,
ਆਪਾਂ ਵੀ ਲੱਗੇ ਹਾਂ, ਕਰ ਰਹੇ ਹਾਂ ਬਸ।
ਅੱਛਾ ਜੀ, ਕਿਆ ਬਾਤ ਹੈ। ਤੇ ਭੌਰ ਸਾਹਿਬ, ਪ੍ਰੋਗਰਾਮਾਂ ਤੇ ਜਾਣ ਦਾ ਵੀ ਸ਼ੌਂਕ ਰੱਖਦੇ ਹੋ ਖੁਦ, ਕਿਤੇ ਜਾ ਕੇ ਗਾਈਏ ਕਿ ਜਾਂ ਫਿਰ ਨਹੀਂ ਵੀ ਜਿੰਨਾ ਕੁ ਮਨ ਨੂੰ ਸਕੂਨ ਮਿਲਦਾ ਉਨਾ ਕੁ ਹੀ ਗਾਉਣਾ?
ਨਹੀਂ ਵੀਰ ਜੀ, ਮੈਂ ਨਾ ਪ੍ਰੋਗਰਾਮ ਨਹੀਂ ਕਰਨਾ ਚਾਹੁੰਦਾ ਅਤੇ ਮੈਂ ਸਿਰਫ ਆਪਣੇ ਸ਼ੌਂਕ ਵਾਸਤੇ ਸਿੱਖਿਆ ਸੀ, ਅਤੇ ਜਿਨ੍ਹਾਂ ਨੂੰ ਚੰਗਾ ਲੱਗਦਾ ਮੇਰੇ ਕੋਲ ਆਉਂਦੇ ਆ।
ਹਾਂਜੀ
ਮੈਨੂੰ ਸਾਨੂੰ ਵੀ ਸ਼ੌਂਕ ਹੈ ਜੀ, ਸਾਨੂੰ ਚੰਗਾ ਲੱਗਦਾ ਜੀ। ਮੈਂ ਵੀ ਜਿੰਨਾ ਕੁ ਮੈਨੂੰ ਆਉਂਦਾ ਉਹਨਾਂ ਨੂੰ ਸਿਖਾ ਦੂੰਗਾ, ਵੱਧ ਤਾਂ ਮੈਂ ਸਿਖਾ ਨਹੀਂ ਸਕਦਾ।
ਹਾਂਜੀ। ਮੈਂ ਚਾਹਾਂਗਾ ਕਿ ਵਾਜੇ ਤੇ ਤੁਸੀਂ ਫਿਰ ਤੋਂ ਇੱਕ ਵਾਰ ਉਂਗਲ ਜਿਹੜੀ ਆ ਰੱਖ ਲਓ ਤੇ ਜੋ ਵੀ ਆਉਂਦਾ ਹੈ ਦਿਮਾਗ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਹੋਰ ਜ਼ਰੂਰ ਪਿਆਰਾ ਜਿਹਾ ਕੋਈ ਗੀਤ, ਚਾਹੇ ਹਿੰਦੀ ਚਾਹੇ ਪੰਜਾਬੀ ਚਾਹੇ ਕੋਈ ਸਰਗਮ ਜਿਹੜਾ ਜ਼ਰੂਰ ਸੁਣਾਓ ਜੀ। ਹਾਂਜੀ।
ਮਨ ਡੋਲੇ ਮੇਰਾ ਤਨ ਡੋਲੇ, ਮੇਰੇ ਦਿਲ ਕਾ ਗਿਆ ਕਰਾਰ ਰੇ, ਕੌਣ ਬਜਾਏ ਬਾਂਸੁਰੀਆਂ। ਮਨ ਡੋਲੇ ਮੇਰਾ ਤਨ ਡੋਲੇ, ਮੇਰੇ ਮਨ ਕਾ ਗਿਆ ਕਰਾਰ ਰੇ, ਕੌਣ ਬਜਾਏ ਬਾਂਸੁਰੀਆਂ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਤੁਸੀਂ ਵੇਖ ਸਕਦੇ ਆ ਕਿ ਜਦੋਂ ਸਰਦਾਰ ਅਵਤਾਰ ਸਿੰਘ ਜੀ ਭੌਰ ਵਾਜੇ ਦੇ ਉੱਪਰ ਉਂਗਲ ਰੱਖਦੇ ਨੇ, ਵਾਜੇ ਦੇ ਉੱਪਰ ਜਦੋਂ ਉਹ ਵਜਾਉਂਦੇ ਨੇ ਵਾਜੇ ਨੂੰ, ਤਾਂ ਵਾਕਈ ਇੱਕ ਚੀਜ਼ ਜਿਹੜੀ ਹੈ, ਜਿਹੜੀ ਪਰਮਾਤਮਾ ਨੇ ਇੱਕ ਕਲਾ ਉਹਨਾਂ ਨੂੰ ਦਿੱਤੀ ਹੈ, ਤਾਂ ਉਹ ਲੱਗਦਾ ਹੈ ਕਿ ਉਸ ਜਿਹੜੀ ਕਲਾ ਹੈ ਵਾਕਈ ਜਿਹੜਾ ਹੈ ਭੌਰ ਸਾਹਿਬ ਨੇ ਇੱਕ ਉਸ ਨੂੰ ਕਹਿ ਸਕਦੇ ਹਾਂ ਕਿ ਬੜੇ ਪਿਆਰ ਦੇ ਨਾਲ ਤੇ ਸਤਿਕਾਰ ਦੇ ਨਾਲ ਜਿਹੜਾ ਹੈ ਉਹ ਦਰਸ਼ਕਾਂ ਸਾਹਮਣੇ ਪੇਸ਼ ਕੀਤਾ। ਭੌਰ ਸਾਹਿਬ, ਸਵਾਲ ਇੱਕ ਇੱਥੇ ਜ਼ਰੂਰ ਇਹ ਇਹ ਵੀ ਪੁੱਛਣਾ ਚਾਹਾਂਗਾ, ਜਿਹੜੇ ਤੁਹਾਡੇ ਕੋਲ ਸਿੱਖ ਕੇ ਗਏ, ਗੀਤ ਵੀ ਆ ਗਏ ਕਈਆਂ ਦੇ, ਕਈਆਂ ਨੂੰ ਚੰਗਾ ਮੁਕਾਮ ਮਿਲ ਗਿਆ, ਫੋਨ ਆਉਂਦਾ ਹੁੰਦਾ ਵਾ, ਪੁੱਛਦੇ ਹੁੰਦੇ ਨੇ ਕਿ ਭੌਰ ਸਾਹਿਬ ਤੁਹਾਡਾ ਕੀ ਹਾਲ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਅਸੀਂ ਤੁਹਾਡੇ ਕੋਲ ਸਿੱਖੇ, ਅੱਜ ਇੱਥੇ ਪਹੁੰਚੇ।
ਹਾਂਜੀ, ਉਹ ਤਾਂ ਪੁੱਛਦੇ ਆ ਜੀ।
ਹਾਂਜੀ, ਅੱਛਾ ਜੀ,
ਹਾਂ, ਬਹੁਤ ਵਧੀਆ ਵਾ, ਸਾਰੇ ਪਿਆਰ ਕਰਦੇ ਆ, ਇੱਜ਼ਤ ਕਰਦੇ ਆ।
ਹਾਂਜੀ,
ਮੈਂ ਧੰਨਵਾਦ ਕਰਦਾ ਉਹਨਾਂ ਵੀ ਮੇਰੀ ਉਹ ਇੱਜ਼ਤ ਕਰਦੇ ਆ, ਅਤੇ ਬਹੁਤ ਬਹੁਤ ਧੰਨ ਧੰਨਵਾਦ ਉਹਨਾਂ ਦਾ, ਅਤੇ ਬਹੁਤ ਬਹੁਤ ਧੰਨ ਧੰਨਵਾਦ ਤੁਹਾਡਾ ਵੀ ਆ, ਤੁਸੀਂ ਬੜੀ ਇੱਜ਼ਤ ਕੀਤੀ ਹੈ ਮੇਰੀ, ਬੜਾ ਮਾਣ ਬਖਸ਼ਿਆ ਵਾ।
ਹਾਂਜੀ।
Thank you ਜੀ।
ਇਹ ਮੈਂ ਚਾਹਾਂਗਾ ਕਿ ਦਰਸ਼ਕ ਬਣੇ ਆ, ਸੁਣਾਂਗੇ ਅਜੇ ਹਜੇ ਅਜੇ ਗੀਤ ਜਿਹੜਾ ਹੋਰ ਵੀ ਤੁਹਾਡੇ ਕੋਲ ਸੁਣਾਂਗੇ। ਤੁਸੀਂ ਵਾਜੇ ਤੇ ਇੱਕ ਵਾਰੀ ਫਿਰ ਤੋਂ ਇੱਕ ਵਾਰ ਉਸੇ ਤਰ੍ਹਾਂ ਹੀ ਹੱਥ ਰੱਖ ਲਓ।
सुहानी रात ढल चुकी, ना जाने तुम कब आओगे। सुहानी रात ढल चुकी, ना जाने तुम कब आओगे। जहाँ की रुत बदल चुकी, ਨਾ ਜਾਣੇ ਤੁਮ ਕਬ ਆਓਗੇ, ਸੁਹਾਨੀ ਰਾਤ ਢਲ ਚੁਕੀ, ਨਾ ਜਾਣੇ ਤੁਮ ਕਬ ਆਓਗੇ।
ਕਿਆ ਬਾਤ ਹੈ ਜੀ, ਬਹੁਤ ਹੀ ਪਿਆਰਾ Song ਤੇ ਬਹੁਤ ਹੀ ਪਿਆਰੀ ਆਵਾਜ਼ ਤੇ ਸਰਦਾਰ ਅਵਤਾਰ ਸਿੰਘ ਜੀ ਭੌਰ ਸਾਡੇ ਨਾਲ ਨੇ। ਮੈਂ ਚਾਹਾਂਗਾ ਭੌਰ ਸਾਹਿਬ, ਇੱਕ ਵਾਰ ਉਹ ਚੌਦਵੀਂ ਕਾ ਚਾਂਦ ਹੋ, ਇੱਕ ਵਾਰ ਸਾਡੇ ਦਰਸ਼ਕਾਂ ਨੂੰ ਜਿਹੜਾ ਜ਼ਰੂਰ ਸੁਣਾਇਆ ਗਿਆ, ਜੋ ਵੀ ਹੋ ਤੁਮ ਖੁਦਾ ਕੀ ਕਸਮ ਲਾਜਵਾਬ ਹੋ, ਤਾਂ ਇੱਕ ਵਾਰੀ ਉਹ ਵਾਜੇ ਤੇ ਜਿਹੜਾ ਹੈ ਸਾਡੇ ਦਰਸ਼ਕਾਂ ਨੂੰ ਜ਼ਰੂਰ ਜਿਹੜਾ ਸੁਣਾਇਆ ਜਾਵੇ। ਹਾਂਜੀ, ਕਿਆ ਬਾਤ ਹੈ ਜੀ, ਬਹੁਤ ਪਿਆਰੀ ਆਵਾਜ਼। ਤੇ ਭੌਰ ਸਾਹਿਬ, ਜਾਂਦੇ ਜਾਂਦੇ ਮੈਂ ਚਾਹਾਂਗਾ ਕਿ ਉਹਨਾਂ ਕਲਾਕਾਰਾਂ ਨੂੰ, ਫਨਕਾਰਾਂ ਨੂੰ ਜਿਹੜੇ ਸ਼ੌਂਕ ਰੱਖਦੇ ਨੇ ਗਾਉਣ ਦਾ, ਕਿ ਉਹਨਾਂ ਨੌਜਵਾਨਾਂ ਨੂੰ ਜਿਹੜਾ ਹੈ ਆਪਣੇ ਵੱਲੋਂ ਕੋਈ ਸੁਨੇਹਾ, ਕੋਈ ਜਿਹੜਾ ਹੈ ਆਪਣੇ ਮਨ ਦੀ ਕੋਈ ਵਿਚਾਰ ਜਿਹੜੀ ਹੈ ਉਹ ਕਹਿਣੀ ਚਾਹੋਗੇ?
ਦੇਖੋ ਜੀ, ਮੈਂ ਤਾਂ ਆਪ ਕੁਛ ਨਹੀਂ ਸਿੱਖਿਆ ਤੇ ਮੈਂ ਕਿਸੇ ਨੂੰ ਕੀ ਸੇਧ ਦੇ ਸਕਦਾ ਵਾਂ, ਪਰ ਫਿਰ ਵੀ ਮੈਂ ਆਪਣੇ ਆਪ ਨੂੰ ਇਹ ਕਹਿੰਦਾ ਵਾਂ ਵੀ ਥੋੜ੍ਹਾ ਗਾ ਲਓ, ਚੰਗਾ ਗਾ ਲਓ, ਥੋੜ੍ਹਾ ਗਾ ਲਓ, ਚੰਗਾ ਗਾ ਲਓ, ਬਸ ਚੰਗਾ ਗਾਓ, ਸੁਰ 'ਚ ਗਾਓ, ਤਾਲ 'ਚ ਗਾਓ, ਆਪਣੇ ਮਨ ਦੀ ਖੁਸ਼ੀ ਵਾਸਤੇ ਗਾਓ।
ਹਾਂਜੀ ਹਾਂਜੀ ਹਾਂਜੀ,
ਜੇ ਤੁਹਾਡੇ ਮਨ ਦੀ ਖੁਸ਼ੀ ਹੈ ਨਾ, ਤੁਹਾਨੂੰ ਖੁਸ਼ੀ ਮਿਲੀ ਹੈ ਨਾ, ਤਾਂ ਸੁਣਨ ਵਾਲੇ ਨੂੰ ਖੁਸ਼ੀ ਮਿਲੇਗੀ।
ਕਿਆ ਬਾਤ ਹੈ,
ਜੇ ਸ ਅਸੀਂ ਖੁਸ਼ ਨਹੀਂ ਆਪਣੇ ਗਾਉਣੇ 'ਤੇ ਹੀ, ਤਾਂ ਕਿਸੇ ਨੂੰ ਕੀ ਖੁਸ਼ ਕਰ ਸਕਦੇ ਹਾਂ? ਅਸੀਂ ਨਹੀਂ ਖੁਸ਼ ਕਰ ਸਕਦੇ।
ਬਿਲਕੁਲ,
ਇਸ ਕਰਕੇ ਮੈਂ ਕਿਸੇ ਨੂੰ ਕੁਛ ਨਹੀਂ ਕਹਤਾ, ਸਾਰੇ ਵਧੀਆ ਗਾਉਂਦੇ ਆ, ਪਰ ਫਿਰ ਵੀ ਇਹ ਤਾਂ ਮੈਂ ਕਹੂੰਗਾ ਵੀ ਆਪਣੇ ਮਨ ਵਾਸਤੇ, ਆਪਣੀ ਖੁਸ਼ੀ ਵਾਸਤੇ ਗਾਓ ਅਤੇ ਮਹਿਕ ਵੰਡੋ ਸਾਰਿਆਂ ਨੂੰ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਸੋ ਸਾਡੇ ਨਾਲ ਗੱਲਬਾਤ ਕਰਨ ਲਈ ਵੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਕੀਮਤੀ ਸਮਾਂ ਜਿਹੜਾ ਤੁਸੀਂ ਸਾਨੂੰ ਦਿੱਤਾ ਭੌਰ ਸਾਹਿਬ, ਤੁਹਾਡੇ ਰਿਣੀ ਨੇ ਜੀ, ਤੁਸੀਂ ਸਾਨੂੰ ਸਮਾਂ ਦਿੱਤਾ ਜੀ।
ਬਹੁਤ ਬਹੁਤ ਧੰਨਵਾਦ ਜੀ, thank you ਜੀ। ਮੈਂ ਤਾਂ ਵੈਸੇ ਚਾਹੁੰਦਾ ਨਹੀਂ ਵੀ ਇਹ ਇੰਟਰਵਿਊ ਮੈਂ ਕਰਾਵਾਂ ਆਪਣੀ ਸੋਸ਼ਲ ਮੀਡੀਆ 'ਤੇ ਮੈਂ ਜਾਵਾਂ, ਮੈਂ ਨਹੀਂ ਚਾਹੁੰਦਾ, ਪਰ ਤੁਸੀਂ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਧੰਨਵਾਦ ਜੀ। ਸੋ ਇਹ ਸਨ ਅਵਤਾਰ ਸਿੰਘ ਜੀ ਭੌਰ, ਜਿਨ੍ਹਾਂ ਦੇ ਚੇਲਿਆਂ ਨੇ ਸੋਸ਼ਲ ਮੀਡੀਆ ਤੇ ਬਹੁਤ ਸਾਰਾ ਜਿਹੜਾ ਹੈ ਉਹ ਪਿਆਰ ਲਿਆ ਹੈ ਲੋਕਾਂ ਦਾ। ਬਹੁਤ ਸਾਰੀਆਂ ਇਹਨਾਂ ਦੇ ਚੇਲਿਆਂ ਦੀਆਂ ਵੀਡੀਓ ਚੱਲੀਆਂ ਨੇ, ਤਾਂ ਅੱਜ ਸਾਡੇ ਨਾਲ ਬਣੇ ਸੀ, ਗੱਲਬਾਤ ਦਿਲ ਦੀਆਂ ਹੋਈਆਂ, ਬਹੁਤ ਸਾਰੀਆਂ ਚੀਜ਼ਾਂ ਸੁਣੀਆਂ ਨੇ ਆਪਾਂ ਉਹਨਾਂ ਕੋਲੋਂ। ਤੁਹਾਨੂੰ ਇਹ ਇੰਟਰਵਿਊ ਪਿਆਰੀ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਬਣੇ ਰਹੋ ਸਾਡੇ ਨਾਲ। ਅਸੀਂ ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਸ਼ੀਖ ਦੇ ਨਾਲ ਮੈਂ ਦਲਜੀਤ ਸਿੰਘ, Rozana Prime News, ਅੰਮ੍ਰਿਤਸਰ।